ਮੇਰਾ ਵਿਨੇਮ ਆ ਜਨਾ ਜੀ ਇਹ ਮੇਰੀ ਕਿਤਾਬਾਂ ਦੀ ਦੁਕਾਨ ਆ ਜਿਹੜੀ ਮੈਂ 1995 ਤੋਂ ਲਗਾਤਾਰ ਅੱਡਾ ਬਰਿਆਰ ਚ ਕਰ ਰਿਹਾ ਤੇ 2011 ਚ ਵੀ ਇੱਕ ਵਾਰੀ ਮੇਰੇ ਤੇ ਮਾਰ ਪਈ ਸੀ ਕੀ ਸੜਕਾਂ ਦੀ ਸੜਕਾਂ ਚੋੜੀਆਂ ਹੋਣ ਕਰਕੇ ਮੇਰੀ ਦੁਕਾਨ ਜਿਹੜੀ ਬੰਦ ਕਾਲੇ ਦੇ ਸਾਹਮਣੇ ਸੀਗੀ ਉਹ ਟੱਠ ਗਈ ਸੀਗੀ ਤੇ ਮੈਂ ਕਿਰਾਏਦਾਰ ਮੈਨੂੰ ਕੁਝ ਮਿਲਿਆ ਨਹੀਂ ਤੇ ਮੇਰੀ ਇਹ ਦੁਕਾਨ ਜਿਹੜੀ ਹੁਣ ਹੈਗੀ ਆ ਜਿਹੜੀ ਤੁਸੀਂ ਦੇਖ ਰਹੇ ਹੋ ਪਿੱਛੇ ਇਹ ਮੈਂ ਉਸ ਟਾਈਮ ਖਰੀਦੀ ਸੀ ਗਦਾਮ ਬਣਾਇਆ ਸੀ ਉਹਨੂੰ ਮੈਂ ਦੁਕਾਨ ਬਣਾ ਲਿਆ ਸੀ ਇੱਕ ਦੁਕਾਨ ਮੈਂ ਪਹਿਲੇ ਐਵਲੀ ਖਰੀਦੀ ਸੀਗੀ ਕਦਾਬਾਂ ਦੀ ਦੁਕਾਨ ਸੀ ਤੇ ਇਹਨੂੰ ਉੱਪਰ ਬਣਾ ਲਿਆ ਸੀ ਤਿੰਨ ਮੰਜ਼ਲ ਫਿਰ ਪ੍ਰਮਾਤਮਾ ਨੇ ਹਿੰਮਤ ਦਿੱਤੀ ਪੈਸੇ ਜਦੋਂ ਜੋੜੇ ਤੇ ਨਾਲ ਦੀਆਂ ਦੋ ਦੁਕਾਨਾਂ ਖਰੀਦੀਆਂ ਸੀ ਤੇ ਪੰਜ-ਛੇ ਸਾਲ ਪਹਿਲੇ ਮੈਂ ਉੱਪਰ ਬਿਲਡਿੰਗ ਬਣਾਈ ਸੀਗੀ ਤੇ 27 ਤਰੀਕ ਨੂੰ ਸ਼ਾਮੀ ਮੇਰੇ ਲੜਕੇ ਦਾ ਫੋਨ ਆਇਆ ਮੈਂ ਘਰ ਗਿਆ ਅੱਜ ਗਣਪਤੀ ਪੂਜਾ ਸੀ ਤੇ ਲੜਕਾ ਕਹਿੰਦਾ ਵੀ ਭਈਆ ਦਰਵਾਜ਼ਾ ਨਹੀਂ ਬੰਦ ਹੋ ਰਿਹਾ ਮੈਂ ਕਹਾ ਖਿੱਚ ਕੇ ਬੰਦ ਕਰ ਦੇ ਕੋਈ ਗੱਲ ਨਹੀਂ ਕਹਿੰਦਾ ਨਹੀਂ ਬੰਦ ਹੀ ਨਹੀਂ ਹੋ ਰਿਹਾ ਤੁਹਾਨੂੰ ਆਣਾ ਪੈਣਾ ਮੈਂ ਜਿਸ ਤਰ੍ਹਾਂ ਦਿਸਦਾ ਦੁਕਾਨ ਤੇ ਆਇਆ ਆ ਕੇ ਦੇਖਿਆ ਵੀ ਪਿੱਲਰ ਅੰਦਰ ਵੜ ਗਿਆ ਹੋਇਆ ਸੀ ਤੇ ਇਸ ਤਰ੍ਹਾਂ ਦਾ ਜਿਹੜਾ ਦਰਵਾ ਬੰਦ ਨਹੀਂ ਹੋ ਰਹਾ ਸੀ ਟਾਈਟ ਹੋ ਗਿਆ ਸੀ ਪਰ ਮੈਂ ਇੱਥੇ ਇੱਕ ਕੁੰਦਨ ਕਾਰਪੈਂਟਰ ਹੈਗਾ ਉਹਨੂੰ ਬੁਲਾ ਕੇ ਲਿਆ ਰਾਤੀ 8 ਵਜੇ ਉਹਨੇ ਜਤੋ ਜਹਿਤ ਕਰਕੇ ਕਿਸੇ ਤਰ੍ਹਾਂ ਸਾਡਾ ਸ਼ਟਰ ਲੋ 9:30 ਵਜੇ ਬੰਦ ਕਰ ਦਿੱਤਾ ਮੈਂ ਘਰ ਚਲਾ ਗਿਆ ਅਗਲੇ ਦਿਨ ਜਦੋਂ ਆਇਆ ਦੁਕਾਨ ਤੇ ਕਾਫੀ ਰਾਸ਼ ਸੀਗਾ ਸਾਰੇ ਖਲੋਤੇ ਸੀ ਵੀ ਉਹਨਾਂ ਨੇ ਕਿਹਾ ਵੀ ਤੇਰੀ ਤਾਂ ਬਿਲਡਿੰਗ ਦੇ ਵਿੱਚ 3-4 ਇੰਚ ਨਾਲ ਦੇ ਨਾਲੋਂ ਗੈਪ ਆ ਗਿਆ ਤੇ 5 ਫੁੱਟ ਦਾ ਗੈਪ ਆ ਗਿਆ ਤੇ ਫਿਰ ਇੰਜੀਨੀਅਰ ਸਾਹਿਬ ਨੇ ਦੱਸਿਆ ਵੀ ਇਹ 5 ਫੁੱਟ ਦਾ ਗੈਪ ਨਹੀਂ ਐ 1 ਫੁੱਟ ਘਟੋ ਘਟ ਤੁਹਾਡੀ ਦੁਕਾਨ ਜਿਹੜੀ ਹੈ ਪਿੱਛੋਂ ਬੈਠ ਗਈ ਆ ਤੋਂ ਉਹਨ ਪਿੱਲਰ ਟੁੱਟਣ ਨਾਲ ਕੀ ਹੋਇਆ ਵੀ ਸਾਰੀਆਂ ਟੈਲਾਂ ਦੁਕਾਨ ਦੀਆਂ ਟੁੱਟ ਗਈਆਂ ਤੇ ਜਿਹੜਾ ਕੀ ਪੈਪੂ ਪਪੇ ਦਾ ਸੀਗਾ ਸੀਵਰੇਜ ਦਾ ਉਹ ਵੀ ਟੁੱਟ ਗਿਆ ਕਨੈਕਸ਼ਨ ਵੀ ਟੁੱਟ ਗਿਆ ਤੇ ਜਿੰਨੇ ਕੀ ਸੱਟ ਲੱਗਦੀ ਆ ਤਾਂ ਪਹਿਲੇ ਬੰਦਾ ਪੱਟੀ ਕਰਾਂਦਾ ਤੇ ਜਿੰਨੇ ਕੋ ਪੱਟੀ ਕਰਾਂ ਜੋਗਾ ਸੀਗਾ ਮੈਂ ਕਰਾ ਲਈਆ ਬਾਕੀ ਸਰਕਾਰ ਅੱਗੇ ਦਰਖਾਸਤ ਹੈ ਵੀ ਇਹ ਮਤਲਬ ਪਾਣੀ ਦੇ ਖੜਾ ਦੀ بارش ਕਰਕੇ ਜਿਹੜਾ ਮੇਰਾ ਨੁਕਸਾਨ ਆਇਆ ਉਹਨੂੰ ਮੁੱਖ ਰੱਖਦੇ ਹੋਏ ਜੇ ਮੇਰੀ ਕੋਈ ਮਦਦ ਕਰ ਸਕਦੇ ਆ ਤੇ ਮੈਂ ਸਰਕਾਰ ਦਾ ਧੰਨਵਾਦੀ ਹੋਵਾਂਗਾ ਕਿਤਾਬਾਂ ਨੂੰ ਤਾਂ ਸਰ ਇਹ ਆ ਵੀ ਦਿਮਗ ਉਹਨਾਂ ਦੇ ਅੰਦਰੋਂ ਨਿਕਲ ਰਹੀ ਆਰ ਖਾਨੇ ਦੇ ਵਿੱਚੋਂ ਜਿੱਤੋ ਜਿੱਤੋ ਦੁਕਾਨ ਪੱਡੀ ਆ ਫਰਸ਼ ਪਟਿਆ ਉਤੋਂ ਦਿਮਗ ਨਿਕਲ ਰਹੀ ਆ ਉਹ ਦਿਮਗ ਜਿਹੜੀ ਕਿਤਾਬ ਨੂੰ ਪੈਂਦੀ ਆ ਉਹ ਕਿਤਾਬ ਨੂੰ ਨਾਲ ਹੀ ਖਾ ਜਾਂਦੀ ਆ ਤੁਸੀਂ ਦੇਖ ਸਕਦੇ ਹੋ ਇੱਕ ਇੱਕ ਕਿਤਾਬ 4-500 ਦੀ ਕਿਤਾਬ ਆ ਤੇ ਇਹ ਸਾਰੀ ਕਿਤਾਬ ਹੌਲੀ ਹੌਲੀ ਖਤਮ ਹੋ ਗਈ ਆ ਇਹ ਕਿਤਾਬ ਕਿਸੇ ਨੇ ਲੈਣੀ ਨਹੀਂ ਹੁਣ ਮੇਰੇ ਕੋਲ ਨਵੀਂ ਕਿਤਾਬ ਆ ਬਿਲਕੁਲ ਤੇ ਇਸ ਤਰ੍ਹਾਂ ਦੇ ਕੱਲ 100 ਸੈਂਪਲ ਪੇਪਰ ਜਿਹੜੇ ਸੀਗੇ ਉਹ ਸਾਡੇ ਖਰਾਬ ਹੋ ਗਏ ਸੀਗੇ ਦੋਆਂ ਖਾਨਿਆਂ ਦੇ ਵਿੱਚ ਪਤਲੇ ਪਤਲੇ ਸੈਂਪਲ ਪੇਪਰ ਹੁੰਦੇ ਆ ਉਹੀ ਸੈਂਪਲ ਪੇਪਰ ਦਾ ਸਾਡਾ ਨੁਕਸਾਨ ਹੋਇਆ ਸਾਰਿਆਂ ਨੂੰ ਸਿਉਂਗ ਲੱਗੀ ਸੀ ਉਹ ਵੀ ਅਸੀਂ ਅੱਥ ਘੇਟੀ ਰੀ ਲਾਏ ਹੋਏ ਅੰਦਰ ਤੁਸੀਂ ਦੇਖ ਸਕਦੇ ਹੋ ਹਾਲੇ ਹੀ ਦੱਸਿਆ ਗਿਆ ਪਾਜੀ ਵੀ ਉਹ ਕਹਿੰਦੇ ਵੀ ਜੈਕ ਸਿਸਟਮ ਹੁੰਦਾ ਕੋਈ ਲਗਾ ਕੇ ਤੇ ਥੱਲੇ ਨੀਆ ਭਰ ਦਿੰਦੇ ਆ ਤੇ ਉਹ ਜੈਕ ਸਿਸਟਮ ਜੇ ਲਗਾਉਣਾ ਤੇ 2.5 ਲੱਖ ਰੁਪਏ ਦਾ ਖਰਚਾ ਦੱਸ ਰਿਹਾ ਤੇ ਹੁਣ 19 ਕੀ ਕਾ ਸਦਾ ਸਰ ਜਦੋਂ ਦਾ ਕਰੋਨਾ ਆ ਉਸ ਤੋਂ ਬਾਅਦ ਕਿਤਾਬਾਂ ਦਾ ਕੰਮ ਬਿਲਕੁਲ ਹੀ ਖਤਮ ਹੈ ਤੇ ਕਿਸੇ ਤਰ੍ਹਾਂ ਬ੍ਰੈਡ ਵੇਚ ਕੇ ਚਿਪਸ ਵੇਚ ਕੇ ਆਪਣੀ ਦੁਕਾਨ ਚਲਾ ਰਿਹਾ ਪਰਿਵਾਰ ਚਲਾ ਰਿਹਾ ਅੱਡਾ ਮਤਲਬ ਕਿ ਬਣਿਆ ਆ ਤੇ ਕੰਮ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਕਿਤੇ ਹੋਰ ਜਾ ਕੇ ਕੀ ਕੰਮ ਕਰਾਂਗਾ ਤੇ ਬੁਕਸ ਦਾ ਕੰਮ ਤਾਂ ਬਹੁਤ ਘੱਟ ਆਗਾ ਕਿਉਂਕਿ ਅੱਜ ਕੱਲ ਪੀਡੀਐਫ ਦਾ ਟਾਈਮ ਆ ਸਾਰੇ ਟੀਚਰ ਪੀਡੀਐਫ ਦੇ ਦਿੰਦੇ ਆ ਤੇ ਬੱਚੇ ਪੀਡੀਐਫ ਤੋਂ ਪੜ੍ਹ ਲੈਂਦੇ ਆ ਤੇ ਮਤਲਬ ਕੀ ਦਸੀਏ ਸਰ ਜਿੰਨੂੰ ਕਿਹਾ ਜਾਂਦਾ ਵੀ ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ ਨਹੀਂ ਸਰ ਹੁਣੇ ਪਤਾ ਲੱਗਿਆ ਵੀ ਪਰਸੋਂ ਜਿਵੇਂ ਮੋਦੀ ਜੀ ਆਏ ਉਹ ਕਹੇਗੇ ਵੀ ਆਮ ਦੁਕਾਨਦਾਰ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਵੀ ਦੱਸ ਸਕਦੇ ਆ ਤੇ ਉਹਦੇ ਬਾਰੇ ਵਿਚਾਰ ਕਰ ਰਹੇ ਆ ਵੀ ਅੱਜ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀ ਜਾਏ